ਭਰਾਵੋ, ਮੈਂ ਗੱਲ ਕਹਿਣਾ ਚਾਹੁੰਦਾ, ਇਕੱਲੀ ਕਾਂਗਰਸ ਪਾਰਟੀ ਹੈ ਜਿਹੜੀ ਉੱਥੇ ਮੋਦੀ ਨੂੰ ਪਾਸੇ ਕਰ ਸਕਦੀ ਹੈ, ਹੋਰ ਕਿਸੇ ਪਾਰਟੀ ਨੇ ਨਹੀਂ। ਆਪ ਦਾ ਤੁਸੀਂ ਚਿਹਰਾ ਦੇਖ ਹੀ ਲਿਆ। ਤੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲਓ ਇੱਕ ਕਿਸਮ ਦੀ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ, ਕਿਉਂਕਿ ਜੇ ਉੱਥੇ ਮੋਦੀ ਦੇ ਐਮਪੀ ਘਟ ਗਏ ਤੇ ਅਕਾਲੀ ਦਲ ਦੇ ਇੱਕ ਦੋ ਐਮਪੀ ਹੋਏ, ਇਹਨਾਂ ਨੇ ਉੱਥੇ ਜਾ ਕੇ ਮੋਦੀ ਨੂੰ ਹੀ ਵੋਟ ਪਾਉਣੀ ਹੈ। ਸੋ ਇਸ ਕਰਕੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲਓ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ। ਜੇ ਆਪਾਂ ਚਾਹੁੰਦੇ ਹਾਂ ਪੰਜਾਬ ਵਿੱਚ ਫਾਇਦਾ ਹੋਵੇ ਤਾਂ ਕਾਂਗਰਸ ਪਾਰਟੀ ਹੈ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਮਸਲਿਆਂ ਦਾ ਹੱਲ ਕਰ ਸਕਦੀ ਹੈ। ਸੋ ਮੇਰੀ ਤਾਂ ਬੇਨਤੀ ਹੈ, ਕੈਂਡੀਡੇਟ ਸਾਡੀ ਸਭ ਤੋਂ ਅੱਛੀ, ਦੂਜੇ ਦੋ ਕੈਂਡੀਡੇਟਾਂ ਦਾ ਤਾਂ ਇਹ ਨਹੀਂ ਪਤਾ ਉਹ ਹੈ ਕਿੱਥੋਂ ਦੇ, ਕਿਸੇ ਨੂੰ ਪਤਾ ਉਹਨਾਂ ਦਾ ਘਰ ਟਿਕਾਣਾ ਕਿੱਥੇ ਹੈ? ਕੱਲ ਨੂੰ ਕੰਮ ਪੈ ਗਿਆ ਕਿੱਥੇ ਜਾਓਗੇ? ਸੋ ਮੇਰੀ ਬੇਨਤੀ ਹੈ, ਤੁਹਾਡੀ ਸੇਵਾਦਾਰ ਹੈ, ਤੁਹਾਡੀ ਬੇਟੀ ਹੈ, ਇਹਨਾਂ ਦੇ ਸਿਰ ਤੇ ਹੱਥ ਰੱਖੋ, ਤਕੜੇ ਹੋ ਕੇ ਸਾਥ ਦਿਓ, ਸਹਿਯੋਗ ਦਿਓ, ਇੱਕ ਐਮਪੀ ਵਧੀਆ ਚੁਣੋ, ਤੁਹਾਡੇ ਦੁੱਖ ਸੁੱਖ ਵਿੱਚ, ਤੁਹਾਡੇ ਕੰਮਾਂ ਵਿੱਚ ਤੁਹਾਡੇ ਚ ਵਿਚਰ ਸਕਣ। ਵੋਟ ਖਰਾਬ ਨਾ ਕਰਿਓ, ਲਾਰੇ ਲੱਪਿਆਂ 'ਚ ਵੋਟ ਨਾ ਪਾਇਓ। ਤੁਸੀਂ ਅੱਗੇ ਦੇਖ ਚੁੱਕੇ ਹੋ ਆਮ ਆਦਮੀ ਸਰਕਾਰ ਨੂੰ ਕਿ ਮੋਦੀ, ਅਕਾਲੀ ਦਲ ਨੂੰ ਵੋਟ ਪਾਉਣੀ ਮੋਦੀ ਨੂੰ ਵੋਟ ਪਾਉਣ ਦੇ ਬਰਾਬਰ ਹੈ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ। ਤਗੜੇ ਹੋ ਕੇ ਸਾਥ ਦਿਓ, ਸਹਿਯੋਗ ਦਿਓ। ਆ ਮੈਂ ਬੇਨਤੀ ਕਰਾਂਗਾ ਹੁਣ ਬੀਬੀ ਜੀ ਨੂੰ, ਉਹ ਆਪਣੇ ਤੁਹਾਨੂੰ ਬੇਨਤੀ ਕਰਨਗੇ। ਸਾਰੀ ਸਤਿਕਾਰਯੋਗ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜਿੰਦਾਬਾਦ। ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਬੀਬੀ amarjit kaur sahoke
ਜਿੰਦਾਬਾਦ।
ਕਾਂਗਰਸ ਪਾਰਟੀ,
ਜਿੰਦਾਬਾਦ।
ਜਿੰਦਾਬਾਦ।
ਬਹੁਤ ਹੀ ਧੰਨਵਾਦ ਮੈਂ ਕਰਦੀ ਹਾਂ ਸਾਡੇ ਸਾਦਿਕ ਨਿਵਾਸੀਆਂ ਦਾ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਬੀਬੀਆਂ, ਭੈਣਾਂ, ਜਿੰਨੇ ਵੀ ਅੱਜ ਤੁਸੀਂ ਮੈਨੂੰ ਪਿਆਰ ਦੇਣ ਵਾਸਤੇ ਆਏ ਹੋ, ਮੈਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡੇ ਪਰਿਵਾਰ ਦੀ ਬੱਚੀ ਹਾਂ, ਤੁਹਾਡੀ ਬੇਟੀ ਹਾਂ। ਇਸੇ ਤਰ੍ਹਾਂ ਹੀ ਮੈਨੂੰ ਆਉਣ ਵਾਲੀ ਇੱਕ ਜੂਨ ਨੂੰ ਤੁਸੀਂ ਇੰਨਾ ਹੀ ਇਦੋਂ ਵੱਧ ਪਿਆਰ ਦੋਗੇ। ਇੱਕ ਇੱਕ ਪਰਿਵਾਰ 'ਚ ਇੱਕ ਇੱਕ ਜੀ ਆਪਣੀ ਰਿਸ਼ਤੇਦਾਰੀ, ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਹੈ, amarjit kaur sahoke ਬਣ ਕੇ ਮੇਰੇ ਵੱਲੋਂ ਅਪੀਲ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੈਂ ਲੋਕ ਸਭਾ ਵਿੱਚ ਜਾ ਕੇ ਤੁਹਾਡੀ ਆਵਾਜ਼ ਬਣ ਕੇ ਉੱਥੇ ਉੱਭਰੂੰਗੀ ਔਰ ਤੁਹਾਡਾ ਮਾਣ ਸਤਿਕਾਰ ਹਮੇਸ਼ਾ ਇਸੇ ਤਰ੍ਹਾਂ ਬਣਾ ਕੇ ਰੱਖੂੰਗੀ ਜਿਸ ਤਰ੍ਹਾਂ ਤੁਸੀਂ ਮੈਨੂੰ ਅੱਜ ਮਾਣ ਸਤਿਕਾਰ ਦੇ ਰਹੇ ਹੋ। ਅੱਜ ਜਿਹੜਾ ਕਾਫਲਾ ਮੈਂ ਦੇਖ ਰਹੀ ਹਾਂ, ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ ਉਦੋਂ ਵੀ ਵੱਡਾ ਹੁੰਦਾ ਜਾ ਰਿਹਾ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਸ ਤਰ੍ਹਾਂ ਤੁਸੀਂ ਅੱਜ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੇਰੇ ਮੈਨੂੰ ਹੌਸਲਾ ਦੇ ਰਹੇ ਹੋ, ਮੇਰੇ ਨਾਲ ਚੱਲ ਰਹੇ ਹੋ। ਆਉਣ ਵਾਲੀ ਇੱਕ ਜੂਨ ਨੂੰ ਜੋ ਵੀ ਸਾਡੇ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਵੋਟ ਹੈ ਜਿਹੜੀ amarjit kaur sahoke ਬਣ ਕੇ ਭੁਗਤਾਉਂਗੇ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ, ਜੋ ਵੀ ਤੁਸੀਂ ਆਪਣਾ ਇੱਕ ਇੱਕ ਕਦਮ ਚੱਲ ਕੇ ਆਏ ਹੋ, ਮੇਰੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਜਿੰਦਾਬਾਦ, ਬੀਬੀ amarjit kaur sahoke ਜਿੰਦਾਬਾਦ।